ਨੇ ਬਹੁਤ ਜ਼ਬਰਦਸਤ ਜਿਹੜੀ ਖੇਡ ਦਿਖਾਈ ਹੈ ਔਰ ਜਿਹੜੇ ਪਲੇਅਰ ਇਸ ਲੀਗ ਦੇ ਵਿੱਚ ਉੱਪਰਲੇ ਪਲੇਅਰਾਂ ਦੇ ਵਿੱਚ ਆਏ ਨੇ, ਉਹਨਾਂ ਨੂੰ ਬੜੇ ਖੂਬਸੂਰਤ ਇਨਾਮ ਜਿਹੜੇ ਦਿੱਤੇ ਗਏ ਨੇ। ਔਰ ਇਸੇ ਲੜੀ ਦੇ ਵਿੱਚ ਰੋਗਲਾ ਪਿੰਡ ਦੀ ਟੀਮ ਜੋ ਪਹਿਲੀ ਵਾਰ ਜਿੱਥੇ ਪਿੰਡ ਓਪਨ ਦੀ ਨਰੋਲ ਕਬੱਡੀ ਦੇ ਵਿੱਚ ਉੱਭਰ ਕੇ ਸਾਹਮਣੇ ਆਈ ਹੈ ਜ਼ਬਰਦਸਤ ਤਰੀਕੇ ਦੇ ਨਾਲ, ਉੱਥੇ ਰੋਗਲਾ ਪਿੰਡ ਦਾ ਨੌਜਵਾਨ ਦੀਪੂ ਜਿਹੜਾ ਇਸ ਲੀਗ ਦਾ ਤੀਜੇ ਨੰਬਰ ਦਾ, ਦੂਜੇ ਨੰਬਰ ਦਾ ਜਿਹੜਾ ਉਹ ਸਟਾਪਰ ਰਿਹਾ ਔਰ ਦੂਸਰੇ ਨੰਬਰ ਤੇ ਉਹਨੂੰ ਜਿਹੜੀ ਲਾਈਟ ਵਾਲੀ ਸਕੂਟਰੀ ਇਨਾਮ ਦੇ ਵਿੱਚ ਦਿੱਤੀ ਗਈ ਹੈ। ਸਾਰੀ ਟੀਮ ਸਾਡੇ ਨਾਲ ਮੌਜੂਦ ਹੈ। ਸਾਡੇ ਕਬੱਡੀ ਦੇ ਪ੍ਰਸਿੱਧ ਬੁਲਾਰੇ ਜਗਦੀਸ਼ ਘਰਾਟ, ਜਿਹੜੇ ਪਹਿਲੇ ਦਿਨ ਤੋਂ ਇਸ ਲੀਗ ਦੀ ਸ਼ੁਰੂਆਤੀ ਦਿਨਾਂ ਦੇ ਵਿੱਚ ਨਾਲ ਜੁੜੇ ਹੋਏ ਸੀ, ਉਹਨਾਂ ਨੇ ਵੀ ਬੜਾ ਤਰੱਦਦ ਜਿਹੜਾ ਕੀਤਾ ਹੈ। ਜਦੋਂ ਇਸ ਲੀਗ ਦੇ ਟ੍ਰਾਇਲ ਚੱਲਦੇ ਸੀ ਉਦੋਂ ਵੀ ਉਹ ਨਾਲ ਰਹੇ ਨੇ ਤੇ ਫਿਰ ਸਾਰੀ ਲੀਗ ਦੇ ਵਿੱਚ ਵੀ ਉਹ ਅੰਗ ਸੰਗ ਰਹੇ ਨੇ। ਥੋੜਾ ਵਿਵਾਦ ਜ਼ਰੂਰ ਹੋਇਆ ਫਾਈਨਲ ਮੈਚ ਦੇ ਦੌਰਾਨ, ਪਰ ਉਸ ਨੂੰ ਸੁਲਝਾਉਂਦਿਆਂ ਪ੍ਰਬੰਧਕਾਂ ਨੇ ਜਿਨ੍ਹਾਂ ਖਿਡਾਰੀਆਂ ਦੇ ਇਨਾਮ ਬਣਦੇ ਸੀ ਉਹਨਾਂ ਨੂੰ ਇਨਾਮ ਦਿੱਤੇ ਨੇ। ਤੇ ਸਾਡੇ ਨਾਲ ਜਿਹੜੇ ਰਾਜੂ ਰੋਗਲਾ, ਬੱਬੂ ਰੋਗਲਾ, ਜੋ ਪਿਛਲੇ ਲੰਮੇ ਸਮੇਂ ਤੋਂ ਵਜਨੀ ਕਬੱਡੀ ਦੇ ਵਿੱਚ ਤੁਸੀਂ ਖੇਡਦਾ ਦੇਖਦੇ ਆ ਰਹੇ ਹੋ, ਨਾਲ ਸਲਾਮੋ ਹੋਰੀ, ਅਮਰਤ ਹੋਰੀ, ਉਹਨਾਂ ਦੀ ਸਾਰੀ ਟੀਮ, ਬਿੱਲੂ ਰੋਗਲਾ, ਬਿੱਲੂ ਗੁੱਜਰ ਹੋਰੀ ਸਾਰੇ ਹੈਗੇ ਨੇ। ਤੇ ਸਾਡੇ ਨਾਲ ਦੀਪੂ ਜੋ ਇਸ ਲੀਗ ਦੇ ਦੂਜੇ ਨੰਬਰ ਦੇ ਸਟਾਪਰ ਰਹੇ ਨੇ, ਬੜੀ ਜ਼ਬਰਦਸਤ ਖੇਡ ਇਹਨਾਂ ਨੇ ਫਾਈਨਲ ਦਿਨ ਦੇ ਵਿੱਚ ਵੀ ਦਿਖਾਈ ਤੇ ਸਾਰੀ ਲੀਗ ਦੇ ਵਿੱਚ ਇਹਨਾਂ ਦੀ ਪਰਫਾਰਮੈਂਸ ਜਿਹੜੀ ਬੜੀ ਵਧੀਆ ਰਹੀ, ਜਿਨ੍ਹਾਂ ਤੋਂ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹ ਸੰਭਾਵਨਾਵਾਂ ਪ੍ਰਗਟ ਕਰਦੇ ਹਾਂ ਵੀ ਇਹ ਇਸ ਇਲਾਕੇ ਦਾ, ਇਸ ਖਿੱਤੇ ਦਾ ਨਾਂ, ਦਿੜਬੇ ਦਾ ਇਹ ਇਲਾਕਾ ਹੈ ਜਿਹਨੇ ਵੱਡੇ ਵੱਡੇ ਸਟਾਰ ਖਿਡਾਰੀ ਪੈਦਾ ਕੀਤੇ ਨੇ, ਉਹਨੂੰ ਜ਼ਰੂਰ ਚਮਕਾਉਣਗੇ। ਦੀਪੂ, ਬਹੁਤ ਬਹੁਤ ਮੁਬਾਰਕਾਂ ਪਹਿਲਾਂ ਤਾਂ ਤੁਹਾਨੂੰ।
ਮੁਬਾਰਕਾਂ ਜੀ।
ਤੁਸੀਂ ਇਸ ਲੀਗ ਦੇ ਜਿਹੜੇ ਦੂਜੇ ਨੰਬਰ ਦੇ ਸਟਾਪਰ ਰਹੇ ਹੋ, ਕਿਵੇਂ ਮਹਿਸੂਸ ਕਰਦੇ ਹੋ?
ਬਹੁਤ ਵਧੀਆ ਲੱਗਦਾ ਜੀ।
ਅੱਛਾ, ਜਿਹੜੀ ਮੈਂ ਉਸੇ ਗੱਲ ਤੇ ਆਵਾਂਗਾ ਜਿਹਦੀ ਸ਼ੁਰੂਆਤ ਕੀਤੀ ਹੈ, ਥੋੜਾ ਸੈਮੀਫਾਈਨਲ ਦੇ ਵਿੱਚ ਜਿਹੜਾ ਡਿਸਪਿਊਟ ਹੋਇਆ, ਜਿਹਨੂੰ ਲੈ ਕੇ ਜਿੱਥੇ ਪ੍ਰਬੰਧਕ ਨਿਰਾਸ਼ ਹੋਏ ਨੇ, ਉੱਥੇ ਲੋਕਾਂ ਨੂੰ ਵੀ ਜਿਹੜਾ ਓਪਰਾ ਜਿਹਾ ਲੱਗਿਆ, ਇਸ ਚੀਜ਼ ਤੋਂ ਕੀ ਸਿੱਖਣ ਨੂੰ ਮਿਲਿਆ ਤੁਹਾਨੂੰ?
ਬਹੁਤ ਕੁਝ ਸਿੱਖਣ ਨੂੰ ਮਿਲਿਆ ਵੀ ਅੱਗੇ ਤੋਂ ਲੜਦੇ ਨਹੀਂ ਨਾ ਜੀ, ਕਮੇ ਲੜਾਈ ਪੈ ਗਈ ਗਰਾਊਂਡ
ਤੁਸੀਂ ਜਿੱਤ ਵੱਲ ਸੀਗੇ, ਪਹਿਲੇ ਨੰਬਰ ਦੇ ਜਾਫੀ ਵੀ ਤੁਸੀਂ ਬਣ ਸਕਦੇ ਸੀ ਉੱਥੇ।
ਹਾਂ ਜੀ ਹਾਂ।
ਫਾਈਨਲ ਕਿਉਂਕਿ ਤੁਸੀਂ ਹਲੇ ਖੇਡਣਾ ਬਾਕੀ ਸੀ, ਤੁਹਾਡਾ ਸੈਮੀ ਫਾਈਨਲ ਚੱਲ ਰਿਹਾ ਸੀਗਾ।
ਹਾਂ ਜੀ,
ਉਸ ਤੋਂ ਬਾਅਦ ਜਿਹੜੀ ਇੱਕ ਨਿਰਾਸ਼ਾ ਵੀ ਹੋਈ ਹੋਣੀ ਮਨ ਦੇ ਵਿੱਚ ਜਦੋਂ ਇਹ ਸਾਰਾ ਕੁਝ ਹੋਇਆ।
ਹਾਂ ਜੀ ਹਾਂ, ਉਸ ਤੋਂ ਬਾਅਦ ਦੁੱਖ ਤਾਂ ਹੁੰਦੀ ਹੈ ਜੀ ਇੱਕ ਵਾਰੀ ਤਾਂ।
ਅੱਛਾ, ਫਿਰ ਪ੍ਰਬੰਧਕਾਂ ਦੇ ਨਾਲ ਤੁਹਾਡੀ ਗੱਲਬਾਤ ਹੋਈ, ਦਵਿੰਦਰ ਹੋਰਾਂ ਦੇ ਨਾਲ, ਸੱਤੇ ਹੋਰਾਂ ਦੇ ਨਾਲ, ਸਾਰਿਆਂ ਨੇ ਫਿਰ ਇਹਨੂੰ ਮਤਲਬ ਜਿਹੜਾ ਕੰਪਰੋਮਾਈਜ਼ ਹੋਇਆ ਵੀ ਤੁਹਾਡਾ ਬਣਦਾ ਹੀ ਸੀਗਾ ਜਿਹੜਾ ਬੈਸਟ, ਉਹ ਇਨਾਮ ਤੁਹਾਨੂੰ ਕੱਲ ਦਿੱਤਾ ਗਿਆ ਹੈਗਾ।
ਹਾਂ ਜੀ। ਹਾਂ ਜੀ ਹਾਂ। ਦਿੱਤਾ ਜੀ ਹਾਂ।
ਔਰ ਤੁਸੀਂ ਸਾਡੇ ਇਲਾਕੇ ਦੇ ਜਿਹੜੇ ਆਉਣ ਵਾਲੇ ਵੱਡੇ ਜਾਫੀ ਹੋ, ਬਹੁਤ ਸਾਰੀਆਂ ਚੀਜ਼ਾਂ ਸਿੱਖਣੀਆਂ ਚਾਹੀਦੀਆਂ ਨੇ ਔਰ ਇਸ ਲੀਗ ਦੇ ਵਿੱਚੋਂ ਤੁਹਾਨੂੰ ਪੂਰੇ ਸੀਜ਼ਨ ਦੇ ਕੀ ਸਿੱਖਣ ਨੂੰ ਮਿਲਿਆ?
ਪਹਿਲਾਂ ਤਾਂ ਜੀ ਆਪਣੀ ਮਤਲਬ ਦੁਨੀਆਦਾਰੀ ਦੇਖੀ ਜਾਂਦੀ ਸਭ ਤੋਂ ਪਹਿਲਾਂ ਤਾਂ ਜੀ, ਮਤਲਬ ਬੰਦਿਆਂ 'ਚ ਰਹਿ ਰਹਿ ਕੇ ਪਤਾ ਲੱਗਦਾ ਜੀ ਹੌਲੀ ਹੌਲੀ। ਬਾਕੀ ਹੋਰ ਹੀ ਕਮੇ ਮੈਚ ਵਧੀਆ ਚੱਲੇ ਨੇ ਜੀ, ਆਫ ਸੀਜ਼ਨ ਦੀ ਕਮੇ ਬਹੁਤ ਵਧੀਆ ਲੀਗ ਚਲਾਈ ਤੀ।
ਹੋਰ ਕਮੇ ਬਸ ਇਨਾਮ ਵਧੀਆ ਦਿੰਦੇ ਤੇ ਜੀ, ਮਤਲਬ ਭੁੱਖੇ ਨਹੀਂ ਮਰਦੇ ਤੇ, ਘਰੋਂ ਪੈਸੇ ਨਹੀਂ ਲੱਗਦੇ ਤੇ, ਮੇਨ ਗੱਲ ਜੀ।
ਅੱਛਾ, ਤੁਸੀਂ ਢੰਡੋਲੀ ਖੁਰਦ 'ਚ ਖੇਡਦੇ ਰਹੇ ਹੋ ਪਹਿਲਾਂ, ਇਸ ਲੀਗ ਸ਼ੁਰੂ ਹੋਣ ਤੋਂ ਪਹਿਲਾਂ ਪਿਛਲੇ ਓਪਨ ਦੇ ਵਿੱਚ, ਔਰ ਇਹਦੇ ਨਾਲ ਇੱਕ ਚੀਜ਼ ਜਿਹੜੀ ਸਪਸ਼ਟ ਹੋਈ ਹੈ ਸਾਹਮਣੇ ਵੀ ਤੁਸੀਂ ਆਪਣੀ ਟੀਮ ਇੱਕ ਵਧੀਆ ਬਣ ਗਈ ਤੁਹਾਡੀ।
ਹਾਂ ਜੀ, ਹਾਂ।
ਬੇਸ਼ੱਕ ਇੱਕ ਰੇਡਰ ਦੀ ਤੁਹਾਨੂੰ ਜਿਹੜੀ ਹੈ ਉਹ ਕਮੀ ਰਹੂਗੀ, ਤਿਆਰ ਹੋ ਜਾਊਗਾ ਤੁਹਾਡਾ, ਪਰ ਜਾਫੀ ਤੁਸੀਂ ਤਿੰਨ ਚਾਰ ਵਧੀਆ ਹੋ ਗਏ। ਇਸ ਲੀਗ ਦੇ ਵਿੱਚੋਂ ਇੱਕ ਰੋਗਲਾ ਦੀ ਟੀਮ ਉੱਭਰ ਕੇ ਸਾਹਮਣੇ ਆ ਗਈ ਓਪਨ ਦੀ, ਇਹ ਚੀਜ਼ ਵੀ ਮਿਲੀ ਹੈਗੀ।
ਹਾਂ ਜੀ, ਹਾਂ।
ਅੱਛਾ ਦੀਪੂ, ਚਲੋ ਇਹ ਸਾਰਾ ਕੁਝ ਹੋਇਆ ਹੈਗਾ, ਕਿਸ ਤਰ੍ਹਾਂ ਦੀ ਹੁਣ ਤਿਆਰੀ ਹੈ? ਪੰਜਾਬ ਦਾ ਜਿਹੜਾ ਸੀਜ਼ਨ ਹੈ ਅੱਗੇ ਚੱਲ ਰਿਹਾ ਤੇ ਇਹ ਸਕੂਟਰੀ ਉਹ ਤੁਹਾਨੂੰ ਮਿਲ ਗਈ, ਉਸ ਸਮੇਂ ਪਰਿਵਾਰ ਦਾ, ਪਿੰਡ ਵਾਲਿਆਂ ਦਾ ਜਾਂ ਸਾਥੀ ਖਿਡਾਰੀਆਂ ਦਾ ਕੀ ਰਿਐਕਸ਼ਨ ਸੀ?
ਸਾਰਾ ਪਿੰਡ ਦਾ ਜੀ ਪਹਿਲਾਂ ਸਭ ਤੋਂ ਵਧੀਆ ਖੁਸ਼ੀ ਮਨਾਈ ਹੈ ਜੀ ਸਾਰੇ ਜਣਿਆਂ ਨੇ। ਬਾਕੀ ਜਿਹੜੀ ਟੀਮ ਹੈ ਜੀ, ਉਹਨਾਂ ਨੇ ਵੱਧ ਮਨਾਈ ਹੈ ਸਭ ਤੋਂ ਵੱਧ ਜੀ। ਜਿਹੜੇ ਨਾਲ ਦੇ ਪਲੇਅਰ ਨੇ ਜੀ, ਉਹਨਾਂ ਨੇ ਗੱਲ ਵੀ ਕਰੀ ਉਹਨਾਂ ਨਾਲ ਵੀ ਹਾਂ, ਜਿਹੜਾ ਹੱਕ ਹੈ ਜੀ ਉਹ ਤਾਂ ਦਿਓ। ਤਾਂ ਕਰਕੇ ਬਹੁਤ ਖੁਸ਼ੀ ਹੋਈ ਹੈ ਜੀ, ਘਰੋਂ ਵੀ ਬਹੁਤ ਖੁਸ਼ੀ ਹੋਈ।
ਅੱਛਾ, ਘਰ ਵਾਲਿਆਂ ਨੇ ਜਦੋਂ ਹੁਣ ਕੱਲ੍ਹ ਤੁਹਾਨੂੰ ਇਹ ਇਨਾਮ ਮਿਲ ਗਿਆ, ਪਹਿਲਾਂ ਮਿਲਿਆ ਨਹੀਂ ਫਾਈਨਲ ਤੇ, ਘਰ ਵਾਲਿਆਂ ਨੇ ਫਿਰ ਡਾਂਟਿਆ ਵੀ, ਵੀ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ ਸੀ?
ਕਿਹਾ ਹੀ ਹਾਂ ਪਹਿਲਾਂ ਵੀ ਲੜਾਈ ਸੋਨੇ ਕਰਨੀ ਨਹੀਂ ਸੀ, ਜੇ ਉਹਨਾਂ ਨੇ ਗਲਤੀ ਕਰੀ ਆ ਤੁਸੀਂ ਨਾ ਕਰੋ ਨਾ।
ਠੀਕ ਹੈ। ਅੱਛਾ, ਬਾਈ ਬਬਲੂ, ਹਰਦੀਪ ਬਬਲੂ ਹੋਰੀਂ, ਉਹਨਾਂ ਦੀ ਸਾਰੀ ਟੀਮ ਹੈ ਜਿਨ੍ਹਾਂ ਨੇ ਬੜਾ ਖੂਬਸੂਰਤ ਉਪਰਾਲਾ ਕੀਤਾ ਹੈ। ਹਰਦੀਪ ਬਬਲੂ, ਕੀਪਾ ਟਾਂਡਾ, ਸੋਖਾ ਭੋਪਾਲ, ਜੱਸਾ ਗਿੱਲ, ਸੀਪਾ ਗਿੱਲ, ਇਹ ਬੰਦੇ ਸੀਗੇ ਜਿਹੜੇ ਕੈਨੇਡਾ, ਸੌਰੀ, ਅਮਰੀਕਾ ਅਤੇ ਆਸਟ੍ਰੇਲੀਆ ਤੋਂ ਜਿਨ੍ਹਾਂ ਨੇ ਇਨਾਮ ਦਿੱਤੇ ਨੇ।
ਠੀਕ।
ਅੱਛਾ, ਇਹ ਲੀਗ ਜਿਹੜੇ ਟੂਰਨਾਮੈਂਟ ਆਪਾਂ ਸੰਗਰੂਰ ਦੇ ਵਿੱਚ ਕਾਫੀ ਸਮੇਂ ਬਾਅਦ ਸ਼ੁਰੂ ਕੀਤਾ ਹੈ, ਇਸ ਤਰ੍ਹਾਂ ਦੇ ਜਿਹੜੇ ਪ੍ਰੋਗਰਾਮ ਨੇ, ਇਹਨਾਂ ਨੂੰ ਲੈ ਕੇ ਖਿਡਾਰੀ ਜਿਹੜੇ ਉੱਭਰ ਰਹੇ ਖਿਡਾਰੀ ਨੂੰ ਕੀ ਸੋਚਦੇ ਨੇ, ਉਹਨਾਂ ਦੇ ਮਨ ਦੇ ਵਿੱਚ ਕੀ ਚੱਲਦਾ ਰਹਿੰਦਾ ਹੈ?
ਮੌਕਾ ਮਿਲਦਾ ਜੀ ਉੱਭਰਦੇ ਖਿਡਾਰੀਆਂ ਨੂੰ ਜੀ ਪਹਿਲਾਂ ਤਾਂ ਜੀ। ਮਤਲਬ ਜਿਹੜੇ ਸਾਡੇ ਪਿੰਡ ਦੇ ਜਿਹੜੇ ਜਵਾਕ ਤੇ ਜੀ, ਉਹ ਵੀ ਖੇਡਣ ਜਾਂਦੇ ਤੇ ਜੀ, ਹੁਣ ਮੈਂ ਵੀ ਕਵੇਂ ਹੁਣ ਮੈਂ ਖੇਡਿਆ ਜੀ ਪਹਿਲੀ ਵਾਰ ਵੈਸਟ ਨਿਕਲਿਆ ਜੀ। ਬਹੁਤ ਵਧੀਆ ਲੀਗ ਹੈ ਜੀ, ਮਤਲਬ ਚਲਾਈ ਹੈ ਜੀ।
ਅੱਛਾ, ਤੁਸੀਂ ਉੱਭਰ ਰਹੇ ਜਾਫੀ ਹੋ ਦੁਆਬੇ ਦੇ ਵਿੱਚ, ਤਾਂ ਜਦੋਂ ਲੀਗ ਦੇ ਵਿੱਚੋਂ ਪਲੇਅਰ ਅੱਗੇ ਆਉਂਦਾ, ਫਿਰ ਉਹ ਕਲੱਬਾਂ ਦੇ ਵਿੱਚ ਵੀ ਖੇਡਦਾ ਹੈ। ਪਿੰਡ ਓਪਨ ਦੇ ਨਾਲ ਨਾਲ ਕਲੱਬ ਦਾ ਮੈਚ ਖੇਡਣ ਦੀ ਵੀ ਕੋਈ ਤਿਆਰੀ ਹੈਗੀ?
ਹਾਂ ਜੀ, ਹੈਗੀ ਹੈ ਜੀ। ਮੇਜਰ ਲੀਗ ਖੇਡਣੀ ਹੈ ਜੀ।
ਅੱਛਾ, ਮੇਜਰ ਲੀਗ ਫੈਡਰੇਸ਼ਨ ਦੇ ਵਿੱਚ ਤੁਸੀਂ ਇਸ ਸਾਲ ਖੇਡਣ ਦੀ ਮਤਲਬ ਪੂਰੀ ਤਿਆਰੀ ਹੈਗੀ। ਬਿਲਕੁਲ, ਬਹੁਤ ਬਹੁਤ ਮੁਬਾਰਕਾਂ ਦੀਪੂ ਤੁਹਾਨੂੰ ਤੇ ਤੁਹਾਡੀ ਸਾਰੀ ਟੀਮ ਨੂੰ, ਜਿਨ੍ਹਾਂ ਨੇ ਇਹ ਬੜਾ ਵਧੀਆ ਪ੍ਰਦਰਸ਼ਨ ਕੀਤਾ ਤੇ ਤੁਸੀਂ ਇਹ ਖਿਤਾਬ ਜਿੱਤਣ ਦੇ ਵਿੱਚ ਕਾਮਯਾਬ ਹੋਏ। ਹੋਰ ਕੁਝ ਕਹਿਣਾ ਚਾਹੁੰਦੇ ਹੋ ਆਪਣੇ ਸਾਥੀਆਂ ਨੂੰ?
ਬਸ।
ਧੰਨਵਾਦ ਜੀ। ਇਹ ਸੀ ਦੀਪੂ ਰੋਗਲਾ, ਜਿਨ੍ਹਾਂ ਨੇ ਸੰਗਰੂਰ ਕਬੱਡੀ ਲੀਗ ਦੇ ਸੀਜ਼ਨ ਦੇ ਵਿੱਚ ਦੂਸਰੇ ਨੰਬਰ ਤੇ ਰਹਿ ਕੇ ਜਿਹੜਾ ਲਾਈਟ ਵਾਲੀ ਸਕੂਟਰੀ ਜਿੱਤੀ ਹੈ ਤੇ ਆਪਣੇ ਆਪ ਨੂੰ ਸਾਬਤ ਕੀਤਾ ਹੈ। ਇਹਨਾਂ ਦੇ ਸਾਰੇ ਸਾਥੀ ਖਿਡਾਰੀ ਨੇ। ਹੋਰ ਕੋਈ ਕੁਛ ਬਿੱਲੂ ਭਲਵਾਨ ਜੀ?
ਹਾਂ ਜੀ, ਬਸ ਬਹੁਤ ਹੌਸਲਾ ਮਿਲਿਆ ਜੀ।
ਜੈਲਦਾਰ ਸਾਹਿਬ।
ਬਾਕੀ
ਜਗਦੀਸ਼ ਜੈਲਦਾਰ ਘਰਾਟ, ਸਾਡੇ ਕਬੱਡੀ ਦੇ ਬੁਲਾਰੇ ਨੇ ਔਰ ਲਿਖਦੇ ਵੀ ਬਹੁਤ ਸੋਹਣਾ ਨੇ, ਚੀਜ਼ਾਂ ਨੂੰ ਸਾਰੀਆਂ ਚੀਜ਼ਾਂ ਨੂੰ ਸਮਝਦੇ ਨੇ। ਮੈਂ ਥੋੜਾ ਬਿਮਾਰ ਸੀਗਾ, ਪਰ ਇਹ ਲੀਗ ਦੇ ਵਿੱਚ ਬਿਲਕੁਲ ਜਿਹੜੇ ਨਾਲ ਰਹੇ ਸ਼ੁਰੂਆਤੀ ਦਿਨਾਂ ਤੋਂ। ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਇਹਨਾਂ ਨੇ ਤਿਆਰੀਆਂ ਵੀ ਕਰਵਾਈਆਂ। ਜੈਲਦਾਰ ਸਾਹਿਬ, ਜਿਹੜਾ ਇਹ ਲੀਗ ਦਾ ਸਾਰਾ ਪ੍ਰੋਗਰਾਮ ਹੋਇਆ ਹੈ, ਅੱਜ ਆਪਾਂ ਰੋਗਲਾ ਪਿੰਡ ਦੇ ਵਿੱਚ ਖੜੇ ਆ, ਤੁਸੀਂ ਸ਼ੁਰੂ ਤੋਂ ਨਾਲ ਸੀਗੇ, ਕਿਵੇਂ ਦੇਖਦੇ ਹੋ ਇਸ ਨੂੰ?
ਸੰਗਰੂਰ ਕਬੱਡੀ ਲੀਗ ਦੇ ਪਹਿਲਾਂ ਤਾਂ ਸਾਰੇ ਨੁਮਾਇੰਦਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਤੇ ਸਰ ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ ਜੀ, ਸਾਡੇ ਵੱਲੋਂ ਧੰਨਵਾਦ ਆ ਤੁਹਾਡਾ। ਸਾਡੀ ਕਬੱਡੀ ਜਿਹੜੀ ਰੋਗਲਾ ਦੀ ਟੀਮ ਆ ਉਹਨਾਂ ਵੱਲੋਂ ਵੀ ਧੰਨਵਾਦ ਤੁਹਾਡਾ, ਤੁਸੀਂ ਸਾਨੂੰ ਇੰਨੇ ਕਾਬਲ ਸਮਝਿਆ। ਤੇ ਜਿਹੜੀ ਸੰਗਰੂਰ ਕਬੱਡੀ ਲੀਗ ਚਲਾਈ ਗਈ ਆ, ਵੈਸੇ ਤਾਂ ਜਿਹੜੇ ਨਵੇਂ ਮੁੰਡੇ ਪਲੇਅਰ ਜਿਹੜੇ ਮੈਂ ਕਹਿ ਸਕਦਾ ਵੀ ਜਿਨ੍ਹਾਂ ਨੂੰ ਕੋਈ ਉੱਪਰ ਉੱਠਣ ਲਈ ਕੋਈ ਚੰਗਾ ਪਲੇਟਫਾਰਮ ਨਹੀਂ ਮਿਲ ਰਿਹਾ ਸੀਗਾ ਜੀ, ਤੇ ਉਹ ਪਲੇਟਫਾਰਮ ਸਾਡੇ NRI ਭਰਾਵਾਂ ਨੇ ਰਲ ਕੇ, ਇਲਾਕੇ ਦੀਆਂ ਕਲੱਬਾਂ ਨੇ ਜਾਂ ਇਲਾਕੇ ਦੇ ਪ੍ਰਮੋਟਰਾਂ ਨੇ, ਸਪੋਰਟਰਾਂ ਨੇ, ਉਹ ਰਲ ਕੇ ਜਿਹੜਾ ਇੱਕ ਬਹੁਤ ਵਧੀਆ ਪਲੇਟਫਾਰਮ ਦਿੱਤਾ, ਜਿਹਦੇ 'ਚੋਂ ਰੋਗਲਾ ਦੀ ਟੀਮ, ਜਿੱਦਾਂ ਤੁਸੀਂ ਪਹਿਲਾਂ ਦੱਸਿਆ ਵੀ ਇਹ ਜਿਹੜੀ ਟੀਮ ਆ ਵੀ ਨਰੋਲ ਓਪਨ ਦੇ ਵਿੱਚ ਪਹਿਲੀ ਜਿਹੜੀ ਟੀਮ ਹੈ ਵੀ ਆਪਣੇ ਇਲਾਕੇ ਦੀ ਜਿਹੜੀ ਵਧੀਆ ਉੱਭਰੀ ਹੈਗੀ।
ਬਿਲਕੁਲ ਜੀ।
ਤੇ ਅੱਗੇ ਵੀ ਜਿਹੜੇ ਇਹੋ ਜਿਹੇ ਉਪਰਾਲੇ ਕਰਨੇ ਚਾਹੀਦੇ ਨੇਗੇ। ਅਸੀਂ ਵੀ ਇਲਾਕੇ ਦੀਆਂ ਸਾਰੀਆਂ ਕਲੱਬਾਂ ਨੂੰ ਬੇਨਤੀ ਕਰਦੇ ਹਾਂ ਵੀ ਬੇਸ਼ੱਕ ਤੁਸੀਂ ਆਲ ਓਪਨ ਦੇ ਜਾਂ ਅਕੈਡਮੀਆਂ ਦੇ ਮੈਚ ਕਰਵਾ ਰਹੇ ਹੋ, ਤਾਂ ਨਾਲ ਨਾਲ ਜਿਹੜੇ ਜੇਕਰ ਤੁਸੀਂ ਅੱਜ ਰੁੱਖ ਲਾਓਗੇ ਤਾਂ ਕੱਲ ਨੂੰ ਉਹ ਫਲ ਵੀ ਦੇਣਗੇ। ਤੇ ਆਪਾਂ ਨੂੰ ਜਿਹੜੇ ਰੁੱਖ ਲਾਉਣੇ ਚਾਹੀਦੇ ਨੇ, ਜਿਹੜੇ ਛੋਟੇ ਜਾਣੀ ਕਿ ਪਲੇਅਰ ਨੇ, ਬੱਚੇ ਨੇ, ਉਹਨਾਂ ਦੇ ਮੈਚ ਕਰਾਉਣੇ ਚਾਹੀਦੇ ਨੇ ਤਾਂ ਕਿ ਤੇ ਆਪਣੇ ਵੱਡੇ ਪਲੇਅਰ ਪੈਦਾ ਹੋ ਸਕਣ। ਇਹ ਜਿਹੜਾ ਸੰਗਰੂਰ ਲੀਗ ਦਾ ਮੈਚ ਸੀਗਾ, ਇਹ ਉਹ ਇੱਕ ਰੁੱਖ ਲਾਉਣ ਵਾਲੀ ਕੰਮ ਸੀਗਾ ਜੀ।
ਬਿਲਕੁਲ ਜੀ, ਬੱਬੂ ਰੋਗਲਾ ਤੇ ਦੀਪ ਨੂੰ ਤਾਂ ਸਾਰੇ ਜਾਣਦੇ ਸੀਗੇ, ਪਰ ਜਿਹੜੇ ਦੋ ਸਟਾਪਰ ਸਲਾਮੂ ਤੇ ਆਪਣਾ ਰਾਜੂ ਸਾਹਮਣੇ ਆਏ ਨੇ ਇਸ ਲੀਗ ਦੀ ਬਦੌਲਤ, ਫੌਜੀ ਨੂੰ ਵੀ ਸਾਰੇ ਜਾਣਦੇ ਸੀਗੇ। ਇਹ ਦੋ ਪਲੇਅਰ ਵੀ ਜਿਹੜੇ ਉੱਭਰ ਕੇ ਸਾਹਮਣੇ ਆ ਗਏ ਨੇ ਰੋਗਲੇ ਦੇ, ਆਉਣ ਵਾਲੇ ਸਮੇਂ 'ਚ ਇਹਨਾਂ ਤੋਂ ਵੀ ਬੜੀਆਂ ਆਸਾਂ ਨੇ। ਅੱਛਾ, ਇੱਕ ਗੱਲ ਮੈਂ ਹੋਰ ਤੁਹਾਡੇ ਤੋਂ ਜਾਣਨੀ ਚਾਹਾਂਗਾ, ਜਿੱਥੇ ਸਾਰੀ ਲੀਗ ਦੇ ਵਿੱਚ ਤੁਹਾਡਾ ਯੋਗਦਾਨ ਸੀ, ਖਾਸ ਤੌਰ ਤੇ ਰੋਗਲਾ ਟੀਮ ਦੇ ਲਈ ਤੁਹਾਡੀ ਬਹੁਤ ਵੱਡੀ ਜਿਹੜੀ ਸਪੋਰਟ ਰਹੀ ਹੈਗੀ, ਕਿੰਨੇ ਕਿੰਨੇ ਬੰਦਿਆਂ ਦੀ ਸਪੋਰਟ ਸੀ ਇਸ ਟੀਮ ਨੂੰ ਤੁਸੀਂ ਬਾਹਰੋਂ ਜਿਨ੍ਹਾਂ ਨੂੰ?
ਇਹ ਜਿਹੜੀ ਜਿਹੜੀ ਰੋਗਲਾ ਦੀ ਟੀਮ ਆ ਜੀ, ਮੇਰੇ ਬਹੁਤ ਪਿਆਰੇ ਭਰਾ ਨੇ ਦੀਪ ਠੱਡਾ ਜੀ ਨਿਊਜ਼ੀਲੈਂਡ, ਉਹ ਭਰਾਵਾਂ ਨੇ ਟੀਮ ਨੂੰ ਜਿਹੜੀ ਸਪਾਂਸਰ ਕੀਤਾ ਸੀਗਾ ਆਪਣੇ ਸੰਗਰੂਰ ਕਬੱਡੀ ਲੀਗ ਦੇ ਵਿੱਚ। ਜਿਹੜੀ ਸਪੋਰਟ ਦੀ ਗੱਲ ਕੀਤੀ ਉਸਤਾਦ ਜੀ ਤੁਸੀਂ ਨੇ, ਇਹ ਜਿਹੜੀ ਕਿ ਜਦੋਂ ਮੈਂ ਕਮੈਂਟਰੀ ਕਰਨ ਲੱਗਿਆ ਸੀ ਨਾ ਜੀ, ਰੋਗਲੇ ਪਿੰਡ ਨੇ ਸਭ ਤੋਂ ਪਹਿਲੀ ਵਾਰੀ ਮੇਰੀ ਪੋਸਟਰ ਦੇ ਵਿੱਚ ਫੋਟੋ ਲਾਈ ਸੀਗੀ।
ਬਿਲਕੁਲ ਜੀ।
ਉਹ ਮੈਂ ਸਾਰੀ ਜ਼ਿੰਦਗੀ ਅਹਿਸਾਨ ਸਮਝਦਾ ਇਹ ਬੰਦਿਆਂ ਦਾ।
ਬਿਲਕੁਲ ਜੀ।
ਤੇ ਉਹਦੇ ਕਰਕੇ ਮੈਂ ਜਦੋਂ ਵੀ ਕਿਸੇ ਟੂਰਨਾਮੈਂਟ ਦੇ ਉੱਤੇ ਜਾਂਦਾ ਜਾਂ ਮੈਨੂੰ ਜਦੋਂ ਇਹ ਮਿਲਦੇ ਨੇ ਤਾਂ ਮੈਨੂੰ ਕਹਿੰਦਾ ਵੀ ਵਿਆਹ ਜਿੰਨਾ ਚਾਅ ਚੜ ਜਾਂਦਾ। ਇਸੇ ਕਰਕੇ ਵੀ ਮੈਂ ਇਹ ਬੰਦਿਆਂ ਦੀ ਸਪੋਰਟ ਕਰਨੀ ਚਾਹੁੰਦਾ।
ਬਿਲਕੁਲ ਜੀ।
ਜੇ ਅੱਜ ਪ੍ਰਮਾਤਮਾ ਨੇ ਆਪਾਂ ਨੂੰ ਕਿਸੇ ਮੁਕਾਮ ਤੇ ਪਹੁੰਚਾਇਆ ਤੇ ਆਪਾਂ ਜੇ ਅੱਜ ਇਹਨਾਂ ਦੀ ਸਪੋਰਟ ਕਰ ਸਕਦੇ ਹਾਂ ਤਾਂ ਉਹ ਕਰਨੀ ਚਾਹੀਦੀ ਹੈ। ਤੇ ਰੋਗਲੇ ਦੀ ਟੀਮ ਇਹੋ ਜਿਹੀ ਆ, ਬਾਕੀ ਜਿੰਨੇ ਉਰੇ ਪਰਿਵਾਰਕ ਮੈਂਬਰ ਮੇਰੇ, ਜਿੰਨੇ ਕਿ ਇਹ ਸਾਡੇ ਪਲੇਅਰ ਨੇ ਜਾਂ ਹੋਰ ਵੀ ਪਿੰਡ ਦੇ ਵਿੱਚ ਬਹੁਤ ਸਾਰੀਆਂ ਇਹੋ ਜਿਹੀਆਂ ਸ਼ਖਸੀਅਤਾਂ ਨੇ ਜਿਹੜੀਆਂ ਮੇਰੇ ਨਾਲ ਫੈਮਿਲੀ ਮੈਟਰ ਦੇ ਤੌਰ ਤੇ ਮੇਰੇ ਨਾਲ ਵਰਤਦੀਆਂ ਨੇ।
ਇੱਕ ਚੀਜ਼ ਮੈਂ ਤੁਹਾਡੇ ਤੋਂ ਜਾਣਨੀ ਚਾਹਾਂਗਾ, ਤੁਹਾਨੂੰ ਰੋਕ ਰਿਹਾ, ਪਿੰਡ ਓਪਨ ਦੇ ਨਰੋਲ ਓਪਨ ਕਬੱਡੀ ਦੇ ਟੂਰਨਾਮੈਂਟ ਵੀ ਤੁਸੀਂ ਰੋਜ਼ ਕਰਦੇ ਹੋ, ਬੋਲਦੇ ਹੋ, ਬਜਟ ਥੋੜਾ ਹੁੰਦਾ ਹੈ, ਪ੍ਰਾਈਜ਼ ਥੋੜੇ ਹੁੰਦੇ ਨੇ ਪਰ ਸਾਰੀ ਰਾਤ ਉਹ ਟੂਰਨਾਮੈਂਟ ਚੱਲਦੇ ਨੇ। ਇੱਕ ਸੰਗਰੂਰ ਲੀਗ ਕਬੱਡੀ ਜਿਹੜੀ ਚੱਲੀ ਹੈ, ਦੋਨਾਂ ਦੇ ਵਿੱਚ ਅੰਤਰ ਜਿਹੜਾ ਕੀ ਹੈ?
ਬਹੁਤ ਜ਼ਮੀਨ ਅਸਮਾਨ ਦਾ ਫਰਕ ਹੈ ਜੀ। ਜਿਹੜੀ ਸੰਗਰੂਰ ਕਬੱਡੀ ਲੀਗ ਹੋਈ ਆ, ਪਹਿਲਾ ਨੰਬਰ ਤਾਂ ਜੀ ਜਿਹੜੀਆਂ 16 ਟੀਮਾਂ ਨਾਮਵਰ ਖੇਡੀਆਂ, ਉਹਦੇ 'ਚ ਹਰੇਕ ਟੀਮ ਨੂੰ ਪਾਰਟੀਸਪੇਟ ਮਿਲਿਆ, ਉਹਨਾਂ ਨੂੰ ਜੋ ਵੀ ਕਿਰਾਇਆ ਭਾੜਾ ਉਹਨਾਂ ਦਾ ਮਿਲਿਆ। ਜਿੱਥੇ ਹੁਣ ਮੈਂ ਦੇਖਿਆ ਦੋ ਤਿੰਨ ਪਿੱਛੇ ਆ ਟੂਰਨਾਮੈਂਟ ਹੋਏ ਨੇਗੇ, ਉੱਥੇ 100 ਤੋਂ ਪਲੱਸ ਟੀਮ ਐਂਟਰ ਹੋ ਜਾਣੀ, 3-3, 3:30 ਵਜੇ ਸਵੇਰ ਦੇ ਫਾਈਨਲ ਮੈਚ ਹੋਣਾ ਤੇ ਉਹ 350, 3.5 ਜਾਂ 4 ਨੰਬਰ ਦੇ ਕੇ ਮੈਚ ਕਰਾਉਣੇ ਟੀਮਾਂ ਦੇ। ਉਹਦਾ ਇੱਕ ਕਬੱਡੀ ਦਾ ਘਾਣ ਆ ਜੀ। ਜਾਂ ਤਾਂ ਸੀਮਤ ਟੀਮਾਂ ਐਂਟਰ ਕਰਾ ਕੇ ਉਹ ਮੈਚ ਕਰਵਾਇਆ ਕਰਨ, ਜਾਂ ਫਿਰ ਜੇ ਇਦਾਂ ਜਿਵੇਂ ਲੀਗ ਹੈ ਸਿਸਟਮ ਹੈ, ਜਾਂ ਉਹ ਲੀਗ ਸਿਸਟਮ ਦੇ ਮੁਤਾਬਕ ਟੂਰਨਾਮੈਂਟ ਹੋਣੇ ਚਾਹੀਦੇ ਨੇ ਜੀ। ਕਿਉਂਕਿ ਜੇ ਆਪਾਂ ਨਰੋਲ ਓਪਨ ਦੇ ਮੈਚ ਤਾਂ ਆਪਾਂ ਕਰਾ ਰਹੇ ਹਾਂਗੇ, ਪਰ ਟੀਮਾਂ ਨੂੰ ਬੜਾਵਾ ਤਾਂ ਦੇ ਰਹੇ ਹਾਂ, ਪਲੇਅਰਾਂ ਨੂੰ ਉੱਪਰ ਚੱਕਣ ਲਈ ਮੌਕੇ ਤਾਂ ਦੇ ਰਹੇ ਹਾਂ, ਪਰ ਉਹਨਾਂ ਦਾ ਨਾਲ ਨਾਲ ਆਪਾਂ ਘਾਣ ਵੀ ਕਰ ਰਹੇ ਹਾਂਗੇ। ਕਿਉਂਕਿ ਜੇ ਤਾਂ ਮੰਨ ਲਓ ਗੱਲ ਜੇ ਆਪਾਂ 100 ਟੀਮ ਤੋਂ ਪਲੱਸ ਟੀਮ ਐਂਟਰ ਕਰ ਲਈ, ਫਿਰ ਉਹਨਾਂ ਨੂੰ ਖੜਿਆਉਣ ਦਾ ਸਮਾਂ ਵੀ ਚਾਹੀਦਾ ਜੀ।
ਅੱਛਾ, ਇੱਕ ਚੀਜ਼ ਹੋਰ ਹੋਈ ਹੈ, ਜਿਹੜਾ ਫਾਈਨਲ ਦੇ ਨੇ ਸਾਰਾ ਖਲਾਰਾ ਪਿਆ ਹੈ। ਤੁਸੀਂ ਪ੍ਰਬੰਧਕੀ ਟੀਮ ਦੇ ਵਿੱਚ ਸੀਗੇ, ਕੋਈ ਵੀ ਆਪਣੇ ਚੋਂ, ਚਲੋ ਅਸੀਂ ਵੀ ਨਾਲ ਸੀਗੇ, ਇਸ ਨੂੰ ਉੱਥੇ ਸੈਟੀਸਫਾਈ ਨਹੀਂ ਕਰ ਪਾਏ। ਜਿਹੜੇ ਇਨਾਮਾਂ ਦੀ ਵੰਡਣ ਦੀ ਜਲਦਬਾਜ਼ੀ ਹੋਈ ਹੈ, ਦੁਬਾਰਾ ਜਿਹੜੇ ਦੀਪੂ ਹੋਰੀ ਬਣਦੇ ਸੀ ਇਹਨਾਂ ਨੂੰ ਇਨਾਮ ਦੁਬਾਰਾ ਬਾਅਦ ਚ ਦਿੱਤੇ ਗਏ ਨੇ, ਇਹਦਾ ਜਿਹੜਾ ਥੋੜਾ ਜਿਹਾ ਮਤਲਬ ਫਰਕ ਆਇਆ ਹੈਗਾ, ਇਹਨੂੰ ਤੁਸੀਂ ਕਿਵੇਂ ਦੇਖਦੇ ਹੋ?
ਇਹ ਬਹੁਤ ਗਲਤ ਫੈਸਲਾ ਲਿਆ ਗਿਆ ਜੀ। ਅਸੀਂ ਵੀ ਮਾਫੀ ਚਾਹੁੰਦੇ ਹਾਂ ਸਾਰੀ ਸੰਗਤ ਤੋਂ। ਚਲੋ ਖਿਡਾਰੀ ਨੇ ਹਨਾ ਜੀ, ਇੱਕ ਸੈਮੀਫਾਈਨਲ ਮੈਚ ਹੋਇਆ ਲੌਂਗੋਵਾਲ ਵਰਸੀ ਰੋਗਲਾ ਦੀ ਟੀਮ ਦਾ, ਉਹਦੇ 'ਚ ਖਿਡਾਰੀ ਚੱਲਦੇ ਸਟਰਗਲ ਦੇ ਵਿੱਚ ਕਈ ਵਾਰੀ ਖਿਡਾਰੀ ਹਾਈਪਰ ਹੋ ਜਾਂਦੇ ਨੇਗੇ। ਮੈਂ ਦੇਖਿਆ ਜੀ ਬਹੁਤ ਵੱਡੀਆਂ ਵੱਡੀਆਂ ਕਲੱਬਾਂ ਜਿਹੜੀਆਂ, ਵੱਡੇ ਵੱਡੇ ਖਿਡਾਰੀ ਜਿਹੜੇ ਲੜ ਪੈਂਦੇ ਨੇ ਆਪਸ ਦੇ ਵਿੱਚ, ਪਰ ਉਹਨਾਂ ਦਾ ਜਿਹੜਾ ਆਪਸ ਦੇ ਵਿੱਚ ਪਿਆਰ ਆ, ਉਹ ਜਿਹੜਾ ਦੁਨੀਆਦਾਰੀ ਦਾ ਪਿਆਰ ਮੈਂ ਕਹਿ ਸਕਦਾ ਵੀ ਉਹਨਾਂ ਦਾ ਬਹੁਤ ਜ਼ਿਆਦਾ ਹੁੰਦਾ। ਪਰ ਜਦੋਂ ਮੈਂ ਦੇਖਿਆ ਵੀ ਇਹ ਲੜਨ ਤੋਂ ਬਾਅਦ ਵੀ ਜਿਹੜੀਆਂ ਦੋਨੇ ਟੀਮਾਂ ਉੱਥੇ ਇਕਜੁੱਟ ਹੋ ਕੇ ਉਹਨਾਂ ਤੋਂ ਮਾਫੀ ਵੀ ਮੰਗਣ ਲਈ ਆਈਆਂ। ਤੇ ਚਲੋ ਜੋ ਵੀ ਹੋਇਆ ਸਿਸਟਮ, ਵੈਸੇ ਜਿਹੜਾ ਰਿਜ਼ਲਟ ਲਿਆ ਗਿਆ ਮੌਕੇ ਦੇ ਉੱਤੇ ਵੀ ਇਹ ਗਲਤ ਲਿਆ ਗਿਆ। ਤੇ ਉਸ ਤੋਂ ਬਾਅਦ ਜਿੱਦਾਂ ਸਾਡੇ NRI ਭਰਾ ਹਰਦੀਪ ਸਿੰਘ ਜੀ ਬਬਲੂ ਤੇ ਉਹਨਾਂ ਦੀ ਸਾਰੀ ਟੀਮ, ਅਮਰੀਕਾ ਵਾਲੇ ਤੇ ਆਸਟ੍ਰੇਲੀਆ ਵਾਲੇ ਭਰਾਵਾਂ ਨੇ, ਉਹਨਾਂ ਨੇ ਜਿਹੜਾ ਫੈਸਲਾ ਕੀਤਾ ਵੀ ਇਹ ਜਿਹੜੇ ਪ੍ਰਾਈਜ਼ ਨੇ, ਜਿਹੜੇ ਮੁੰਡੇ ਬੈਸਟ ਬਣਦੇ ਸੀਗੇ, ਵੀ ਉਹਨਾਂ ਨੂੰ ਵੀ ਇਹ ਪ੍ਰਾਈਜ਼ ਦਿੱਤੇ ਜਾਣ। ਤੇ ਹੁਣ ਉਹ ਦੀਪੂ ਰੋਗਲਾ ਤੇ ਜਿੱਦਾਂ ਆਪਣੇ ਉਹ ਪ੍ਰਦੀਪ ਸੁੱਖਾ ਮੁੰਡਾ ਲੌਂਗੋਵਾਲੀਆ, ਉਹਨਾਂ ਨੂੰ ਇਹ ਪ੍ਰਾਈਜ਼ ਜਿਹੜੇ ਮੁਹੱਈਆ ਕਰਵਾਏ ਗਏ ਨੇ ਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ ਜਗਦੀਸ਼ ਜੀ, ਤੁਹਾਡਾ ਬਹੁਤ ਉਪਰਾਲਾ ਰਿਹਾ ਜਿੱਥੇ ਇਹ ਰੋਗਲਾ ਦੀ ਟੀਮ ਦੇ ਲਈ, ਉੱਥੇ ਸਾਰੀ ਲੀਗ ਦੇ ਲਈ ਤੁਸੀਂ ਬੜਾ ਵਧੀਆ ਕੰਮ ਕੀਤਾ ਹੈ ਤੇ ਆਪਾਂ ਸਾਰਿਆਂ ਤੋਂ ਆਸ ਕਰਦੇ ਹਾਂ ਵੀ ਐਤਕੀ ਜੋ ਹੋਇਆ ਉਹ ਅੱਗੇ ਨਹੀਂ ਹੋਵੇਗਾ, ਇਸ ਤੋਂ ਬੈਟਰ ਹੋਰ ਬਹੁਤ ਸਾਰੇ ਲੋਕਾਂ ਨੂੰ ਨਾਲ ਜੋੜ ਕੇ ਜਿਹੜੀ ਸੰਗਰੂਰ ਕਬੱਡੀ ਲੀਗ ਹੈ ਉਹ ਚੱਲਦੀ ਰਹੇਗੀ। ਤੇ ਨਾਲ ਇੱਕ ਇਹ ਵੀ ਮੈਸੇਜ ਗਿਆ ਲੋਕਾਂ ਦੇ ਵਿੱਚ ਵੀ ਸੰਗਰੂਰ ਦੇ ਵਿੱਚ ਬਹੁਤ ਸਾਰੀਆਂ ਨਰੋਲ ਓਪਨ ਦੀਆਂ ਟੀਮਾਂ ਜਿਹੜੀਆਂ ਹੁਣ ਸਾਹਮਣੇ ਆਉਣਗੀਆਂ, ਤਾਂ ਕਿ ਨਰੋਲ ਓਪਨ ਦਾ ਜਿਹੜਾ ਟੂਰਨਾਮੈਂਟ ਕਰਾਉਣ ਦੇ ਵਿੱਚ ਹੁਣ ਕਿਸੇ ਨੂੰ ਕੋਈ ਦਿੱਕਤ ਨਹੀਂ ਆਊਗੀ।
ਤੇ ਬਹੁਤ ਬਹੁਤ, ਹਾਂਜੀ, ਕੁਝ ਕਹਿਣਾ ਚਾਹੁੰਦੇ ਹੋ?
ਤੇ ਬਾਕੀ ਜਿੱਦਾਂ ਹੀ ਮੈਂ ਕਹਿਣਾ ਚਾਹੂੰਗਾ ਵੀ ਜਿੱਦਾਂ ਹੁਣ ਆਪਣੇ ਸੰਗਰੂਰ ਕਬੱਡੀ ਲੀਗ ਜਿਹੜੀ ਖੇਡੀ ਗਈ ਆ ਤੇ ਹੋਰ ਵੀ ਜਿਹੜੀਆਂ ਇਲਾਕੇ ਦੀਆਂ ਕਲੱਬਾਂ ਨੇ, ਐਦਾਂ ਤੁਸੀਂ ਸਾਡੇ ਨਾਲ ਰਾਬਤਾ ਕਾਇਮ ਕਰ ਕਰਕੇ ਆਪਾਂ ਹੀ ਜਿਹੜੀਆਂ ਟੀਮਾਂ ਨੂੰ ਆਪਾਂ ਹੋਰ ਉੱਪਰ ਚੱਕਣ ਦੇ ਲਈ ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਜਿੱਦਾਂ ਤੁਸੀਂ ਜਿਹੜੀਆਂ ਟੀਮਾਂ ਤੁਸੀਂ ਪਹਿਲਾਂ ਵੱਡੀਆਂ ਟੀਮਾਂ ਬਣਾ ਰਹੇ ਹੋ, ਉਸ ਤੋਂ ਪਹਿਲਾਂ ਜੇ 8 ਜਾਂ 10 ਟੀਮਾਂ ਜਾਂ 16 ਹੀ ਟੀਮਾਂ ਸਾਡੀਆਂ ਤੁਸੀਂ ਲੈਣਾ ਚਾਹੁੰਦੇ ਹੋ ਤਾਂ ਉਹ ਸਾਡੇ ਨਾਲ ਸਤਪਾਲ ਜੀ ਨਾਲ ਜਾਂ ਮੇਰੇ ਨਾਲ ਜਾਂ ਸਾਡੇ ਕਿਸੇ ਫੈਡਰੇਸ਼ਨ ਦੇ ਹੋਰ ਕਿਸੇ ਵੀ ਨੁਮਾਇੰਦੇ ਨਾਲ ਤੁਸੀਂ ਸਾਡੇ ਨਾਲ ਕੰਟੈਕਟ ਕਰਿਓ ਤੇ ਟੀਮਾਂ ਨੂੰ ਆਪਾਂ ਹੋਰ ਉੱਪਰ ਲੈ ਕੇ ਚੱਲੀਏ। ਬਾਕੀ ਤੁਹਾਡਾ ਜੀ ਬਹੁਤ ਬਹੁਤ ਧੰਨਵਾਦ ਤੇ ਸ਼ੁਕਰੀਆ ਸਰ।
ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ ਤੇ ਬਹੁਤ ਬਹੁਤ ਮੁਬਾਰਕਾਂ ਇਹਨਾਂ ਬੱਚਿਆਂ ਨੂੰ, ਤੇ ਅਸੀਂ ਕਾਮਨਾ ਕਰਦੇ ਹਾਂ ਕਿ ਇਹ ਸਾਡੇ ਇਲਾਕੇ ਦੇ ਨੌਜਵਾਨ ਨੇ, ਕਿਉਂਕਿ ਸਾਡੀ ਤੇ ਹਮੇਸ਼ਾ ਕੋਸ਼ਿਸ਼ ਰਹੀ ਹੈ ਕਿ ਸਾਡੇ ਇਲਾਕੇ ਦੀ ਜਿਹੜੀ ਕਬੱਡੀ ਆ ਉਹ ਵਧੇ ਫੁੱਲੇ, ਅੱਗੇ ਵਧੇ। ਸੋ ਬਹੁਤ ਬਹੁਤ ਮੁਬਾਰਕਾਂ ਤੇ ਆਸ ਵੀ ਕਰਦੇ ਹਾਂ ਕਿ ਆਉਣ ਵਾਲੇ ਦਿਨਾਂ 'ਚ ਇਹ ਹੋਰ ਮੱਲਾਂ ਮਾਰਨਗੇ। ਸੋ ਮੈਂ ਸਤਪਾਲ ਖੜਿਆਲ, ਕੈਮਰਾਮੈਨ ਅੰਸ਼ੂ ਦੇ ਨਾਲ ਪੰਜਾਬ ਵਾਰੀਅਰ, ਤੇ ਬਹੁਤ ਬਹੁਤ ਧੰਨਵਾਦ ਜੀ।